ਇਸ ਵਿਸ਼ੇ ਤੇ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗਾ ਨੁਕਤਿਆਂ ਦੇ ਵਿੱਚ। ਮੇਰਾ ਪਹਿਲਾ ਨੁਕਤਾ ਇਹ ਆ ਕਿ ਅਸੀਂ ਇੱਕ ਐਸੇ ਦੌਰ ਚੋਂ ਲੰਘ ਰਹੇ ਹਾਂ ਜਿੱਥੇ ਮਾਈਗ੍ਰੇਸ਼ਨ ਨੂੰ, ਪਰਵਾਸ ਨੂੰ ਸਧਾਰਨ ਤਰ੍ਹਾਂ ਨਾਲ, ਸਧਾਰਨ ਤਰੀਕੇ ਨਾਲ ਸਮਝਣ ਦੀ ਥਾਂ ਸਾਨੂੰ ਇਹਦੀ ਕੰਪਲੈਕਸਿਟੀ ਦੇ ਵਿੱਚ ਡੂੰਘਾ ਉਤਰਨ ਦੀ ਜ਼ਰੂਰਤ ਹੈ। ਠੀਕ ਹੈ ਕਿ ਅਸੀਂ ਆਪਣੇ ਬੱਚਿਆਂ ਦੀ ਜਾਂ ਜਿਹੜੇ ਉੱਧਰੋਂ ਆ ਰਹੇ ਨੇ ਉਹਨਾਂ ਦੀ ਟ੍ਰੈਜਡੀ ਦੇ ਰੂਪ ਦੇ ਵਿੱਚ ਇਹਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਹਦੇ ਪਿੱਛੇ ਇੱਕ ਬਹੁਤ ਵੱਡੀ, ਪਰਵਾਸ ਦੇ ਪਿੱਛੇ ਇੱਕ ਬਹੁਤ ਵੱਡੀ ਇੱਕ ਫੋਰਸ, ਜਿਹਨੂੰ ਮੈਂ ਔਂਟੋਲੋਜੀਕਲ ਫੋਰਸ ਕਹਾਂਗਾ, ਉਹ ਇਹਦੇ ਪਿੱਛੇ ਕੰਮ ਕਰ ਰਹੀ ਹੈ। ਜਦੋਂ ਮੈਂ ਇਸ ਵਿਸ਼ੇ ਦੇ ਬਾਰੇ ਸੋਚਣਾ ਸ਼ੁਰੂ ਕੀਤਾ ਤਾਂ ਮੈਨੂੰ ਲੱਗਿਆ ਕਿ ਮਾਈਗ੍ਰੇਸ਼ਨ ਇੱਕ ਐਸਾ ਸਬਜੈਕਟ ਆ, ਇੱਕ ਐਸਾ ਫਿਨੋਮਨਾ ਜਿਹੜਾ ਸਾਡੀ ਐਵੋਲੂਸ਼ਨ ਪ੍ਰਤੀ ਸੋਚ ਸੋਚ ਨੂੰ, ਸਮਝ ਨੂੰ ਰੈਵੋਲੂਸ਼ਨਾਈਜ਼ ਕਰ ਸਕਦਾ। ਹੁਣ ਤੱਕ ਅਸੀਂ ਐਵੋਲੂਸ਼ਨ ਨੂੰ ਸਿਰਫ ਦੋ ਤਰੀਕਿਆਂ ਨਾਲ ਸਮਝਣ ਦੀ ਕੋਸ਼ਿਸ਼ ਕੀਤੀ ਆ। ਇੱਕ ਸਟਰਗਲ ਫਾਰ ਸਰਵਾਈਵਲ, ਤੇ ਜਿਹਦੇ ਵਿੱਚ ਫਿਟੈਸਟ ਦੀ ਸਰਵਾਈਵਲ ਦੇਖਦੇ ਹਾਂ। ਦੂਸਰਾ ਹੈ ਜਿਹੜੀ ਜੀਨਸ ਨੇ, ਉਹਦੀ ਅਸੀਂ ਦੇਖਦੇ ਹਾਂ ਕਿ ਸੈਲਫਿਸ਼ਨੈਸ ਆਫ the jean ਕੰਮ ਕਰ ਰਹੀ ਹੈ। ਇਹ ਦੋ ਤਰ੍ਹਾਂ ਨਾਲ ਹੀ ਇਹਨੂੰ ਸਮਝਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਮੈਂ ਸਮਝਦਾ ਕਿ ਐਵੋਲੂਸ਼ਨ ਨੂੰ ਸਮਝਣ ਦਾ ਜਿਹੜਾ ਸਹੀ ਧਰਾਤਲ ਆ, ਉਹ ਮਾਈਗ੍ਰੇਸ਼ਨ ਦੇ ਵਿੱਚ ਪਿਆ ਹੋਇਆ, ਕਿਉਂਕਿ ਜਿਹੜੀ ਮਾਈਗ੍ਰੇਸ਼ਨ ਆ ਉਹ ਸਿਰਫ ਬੰਦਿਆਂ ਦੀ ਮਾਈਗ੍ਰੇਸ਼ਨ ਨਹੀਂ ਹੁੰਦੀ। ਚਲੋ ਬੰਦੇ ਸ਼ਬਦ ਸ਼ਾਇਦ ਮੈਂ ਗਲਤ ਵਰਤ ਲਿਆ, ਪਾਪੂਲੇਸ਼ਨਸ ਦੀ ਮਾਈਗ੍ਰੇਸ਼ਨ ਨਹੀਂ ਹੁੰਦੀ, ਕਿਉਂਕਿ ਜਿਹੜੀ ਬੰਦਿਆਂ ਦੀ, ਇੰਡੀਵਿਜੂਅਲਸ ਦੀ ਜਿਹੜੀ ਟਰਾਂਸਫਰ ਆ, ਉਹਨੂੰ ਅਸੀਂ ਟਰਾਂਸਫਰ ਹੀ ਸਮਝਦੇ ਹਾਂ। ਪਰ ਜਦੋਂ ਅਸੀਂ ਇਹ ਸਮਝਣਾ ਹੋਵੇ ਕਿ ਟਰਾਂਸਫਰ ਨਾਲੋਂ ਮਾਈਗ੍ਰੇਸ਼ਨ ਕਿਵੇਂ ਡਿਫਰੈਂਟ ਆ, ਤਾਂ ਅਸੀਂ ਸਮਝਦੇ ਹਾਂ ਕਿ ਜਦੋਂ ਪਾਪੂਲੇਸ਼ਨਸ ਮਾਈਗ੍ਰੇਟ ਕਰਦੀਆਂ ਨੇ ਤਾਂ ਉਹਦੇ ਨਾਲ ਉਹਨੂੰ ਅਸੀਂ ਮਾਈਗ੍ਰੇਸ਼ਨ ਕਹਿੰਦੇ ਹਾਂ। ਮਾਈਗ੍ਰੇਸ਼ਨ ਇਕੱਲੀ ਬੰਦਿਆਂ ਦੀ ਨਹੀਂ ਹੁੰਦੀ, ਇਹ ਸਿੰਪਲੀ ਇੱਕ ਡੈਮੋਗ੍ਰਾਫਿਕ ਸਿਨੈਰੀਓ ਦੇ ਰੂਪ ਦੇ ਵਿੱਚ ਨਹੀਂ ਇਹਨੂੰ ਅੰਡਰਸਟੈਂਡ ਕੀਤਾ ਜਾ ਸਕਦਾ। ਜਿਹੜੀ ਮਾਈਗ੍ਰੇਸ਼ਨ ਆ, ਇਹਦੇ ਨਾਲ ਜਿਹੜੀਆਂ ਪਾਪੂਲੇਸ਼ਨਸ ਨੇ ਉਹਨਾਂ ਦੇ ਜਿਹੜੇ ਰਿਸੋਰਸਿਸ ਨੇ, ਭਾਵੇਂ ਉਹ ਜੈਨੇਟਿਕ ਰਿਸੋਰਸਿਸ ਹੋਣ, ਭਾਵੇਂ ਉਹ ਐਥੀਕਲ ਰਿਸੋਰਸਿਸ ਹੋਣ, ਜਾਂ ਉਹ ਇਕਨੋਮਿਕ, ਪੋਲੀਟੀਕਲ ਜਾਂ ਸਿੰਬੋਲਿਕ, ਜਿਸ ਕਿਸਮ ਦੀ ਦੇ ਵੀ ਰਿਸੋਰਸਿਸ ਨੇ, ਉਹ ਵੀ ਨਾਲ ਮਾਈਗ੍ਰੇਟ ਕਰਦੇ ਨੇ। ਤੇ ਮਾਈਗ੍ਰੇਸ਼ਨ ਆ ਜਿਹੜੀ, ਉਹ ਸਿੰਪਲ ਟਰਾਂਸਫਰ ਨਹੀਂ ਹੈ, ਇੱਕ ਕਿਸਮ ਦੀ ਹਾਈਬ੍ਰਿਡਾਈਜੇਸ਼ਨ ਆ, ਜਿਹੜੀ ਉੱਥੋਂ ਦੀਆਂ ਜਿਹੜੀਆਂ ਸਾਰੀਆਂ ਜਿਹੜੇ ਰਿਸੋਰਸਿਸ ਨੇ ਉੱਥੋਂ ਦੀਆਂ ਪਾਪੂਲੇਸ਼ਨਸ ਦੇ ਨਾਲ, ਉਹਨਾਂ ਦੇ ਨਾਲ ਹਾਈਬ੍ਰਿਡਾਈਜ਼ ਕਰਦੇ ਨੇ, ਉਹਨਾਂ ਦੇ ਨਾਲ ਮਿਕਸ ਕਰਦੇ ਨੇ, ਉਹਨਾਂ ਵਿੱਚੋਂ ਨਵੀਆਂ ਪੋਸਿਬਿਲਿਟੀਜ਼ ਜਨਰੇਟ ਕਰਦੇ ਨੇ। ਸੋ ਇਸ ਹਿਸਾਬ ਨਾਲ ਜਦੋਂ ਅਸੀਂ ਪਾਪੂਲੇਸ਼ਨ ਦੀ ਮਾਈਗ੍ਰੇਸ਼ਨ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮਾਈਗ੍ਰੇਸ਼ਨ ਹੀ ਇਨੋਵੇਸ਼ਨ ਦਾ ਤੇ ਕ੍ਰੀਏਟੀਵਿਟੀ ਦਾ ਇੱਕੋ ਇੱਕ ਵੱਡਾ ਸਾਧਨ ਹੈ। ਥਰੂ ਆਊਟ ਦਾ ਹਿਸਟਰੀ ਅਸੀਂ ਦੇਖਦੇ ਹਾਂ ਕਿ ਕਿਵੇਂ ਮਾਈਗ੍ਰੇਸ਼ਨ ਨੇ ਚੀਜ਼ ਨੂੰ ਮਤਲਬ ਬੂਸਟ ਕੀਤਾ ਜਾਂ ਰੀਬੂਟ ਕੀਤਾ। ਸੋ ਇੱਥੋਂ ਜਦੋਂ ਅਸੀਂ ਇਸ ਇਸ਼ੂ ਦੇ ਉੱਤੇ ਆ ਗਏ ਕਿ ਇਹ ਹੀ ਇਨੋਵੇਸ਼ਨ ਦਾ ਤੇ ਇਹਦਾ ਇੱਕੋ ਇੱਕ ਸਾਧਨ ਆ, ਤਾਂ ਮੈਂ ਸਮਝਦਾ ਕਿ ਸਾਨੂੰ ਮਾਈਗ੍ਰੇਸ਼ਨ ਨੂੰ ਡਿਫਰੈਂਟ ਤਰ੍ਹਾਂ ਨਾਲ, ਐਟਲੀਸਟ ਹੁਣ ਮੈਂ ਪੰਜਾਬ ਦੀ ਮਾਈਗ੍ਰੇਸ਼ਨ ਦੀ ਗੱਲ ਕਰਨਾ ਚਾਹਾਂਗਾ, ਕਿ ਡਿਫਰੈਂਟ ਤਰ੍ਹਾਂ ਨਾਲ ਸਾਨੂੰ ਅੰਡਰਸਟੈਂਡ ਕਰਨ ਦੀ ਜ਼ਰੂਰਤ ਹੈ। ਮਾਈਗ੍ਰੇਸ਼ਨ ਜਦੋਂ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ, ਪੰਜਾਬ ਨੂੰ ਅੰਡਰਸਟੈਂਡ ਕਰਨ ਤੋਂ ਮੈਂ ਗੱਲ ਸ਼ੁਰੂ ਕਰਾਂਗਾ, ਤਾਂ ਸਾਨੂੰ ਪੰਜਾਬ ਨੂੰ ਤਿੰਨ ਤਰ੍ਹਾਂ ਨਾਲ ਅੰਡਰਸਟੈਂਡ ਕਰਨਾ ਪਏਗਾ। ਇਹਦੇ ਤਿੰਨ ਪੱਖ ਦੇਖਣੇ ਪੈਣਗੇ। ਪਹਿਲਾ ਪੱਖ ਆ ਫਿਜ਼ੀਕਲ ਪੰਜਾਬ, ਜੀਓਗ੍ਰਾਫੀਕਲ ਪੰਜਾਬ, ਜਿਹੜਾ ਇਹ ਜਿਸ ਪੰਜਾਬ 'ਚ ਅਸੀਂ ਬੈਠੇ ਹਾਂ ਇਹ ਪੰਜਾਬ, ਤੇ ਜਾਂ ਜਿਹੜਾ ਪਾਕਿਸਤਾਨ ਦੇ ਵਿੱਚ ਪੰਜਾਬ ਆ ਉਹ ਪੰਜਾਬ। ਇਹ ਇੱਕ ਛੋਟਾ ਹਿੱਸਾ ਪੰਜਾਬ। ਦੂਸਰਾ ਹਿੱਸਾ ਪੰਜਾਬ ਦਾ ਉਹ ਆ ਜਿਹੜੀ ਇਸ ਵੇਲੇ ਸਾਨੂੰ ਅੰਡਰਸਟੈਂਡ ਕਰਨ ਦੀ ਜ਼ਰੂਰਤ ਆ, ਉਹ ਹੈ ਹਾਈਪਰ ਨੈਟਵਰਕਡ ਗਲੋਬਲ ਪੰਜਾਬ। ਤੇ ਅਸੀਂ ਪੰਜਾਬ ਨੂੰ, ਇਸ ਪੰਜਾਬ ਨੂੰ ਵੀ ਉਸ ਵਡੇਰੇ ਪੰਜਾਬ ਨਾਲੋਂ ਅਲੱਗਾ ਕਰ ਨਹੀਂ ਦੇਖ ਸਕਦੇ, ਕਿਉਂਕਿ ਉਸ ਪੰਜਾਬ ਦੇ ਵਿੱਚ ਜੋ ਕੁਝ ਉਹ ਰਿਸੋਰਸਿਸ ਨੇ ਜਿਹੜੇ ਸਾਡੇ ਸਾਰੇ, ਉਹਨਾਂ ਤੋਂ ਅਲੱਗਾ ਕਰਕੇ ਦੇਖਣਾ ਸਾਡੇ ਲਈ ਘਟੀਆ ਸੌਦਾ ਹੋਏਗਾ। ਤੀਸਰੀ ਮੈਂ ਕਹਿ ਸਮਝਦਾ ਕਿ ਜਿਹੜਾ ਪੰਜਾਬ ਆ ਉਹ ਹੈ ਵਰਚੁਅਲ ਪੰਜਾਬ। ਇੱਕ ਹਾਈਪਰ ਨੈਟਵਰਕ ਗਲੋਬਲ ਪੰਜਾਬ ਤੋਂ ਇਲਾਵਾ ਜਿਹੜਾ ਇੱਕ ਇਹ ਪੰਜਾਬ ਆ ਜਿਹਨੂੰ ਅਸੀਂ ਵਰਚੁਅਲ ਪੰਜਾਬ ਕਹਿੰਦੇ ਆ, ਇਹ ਵੀ ਅੰਡਰਸਟੈਂਡ ਕਰਨਾ ਜ਼ਰੂਰੀ ਆ, ਕਿਉਂਕਿ ਸਰਬਜੀਤ ਸੋਹਣਾ ਨੇ ਕਿਰਤ ਦੀ ਗੱਲ ਕੀਤੀ ਸੀ। ਹੁਣ ਜਿਹੜੀ ਕਿਰਤ ਆ ਉਹ ਸਿਰਫ ਜੀਓਗ੍ਰਾਫੀ ਦੇ ਨਾਲ ਜੁੜੀ ਹੋਈ ਨਹੀਂ ਹੋਏਗੀ, ਧਰਤੀ ਦੇ ਨਾਲ ਜੁੜੀ ਹੋਈ ਨਹੀਂ ਹੈ। ਉਹ ਜਿਹਨੂੰ ਅਸੀਂ ਇਹ ਕਹਿੰਦੇ ਆ ਟੈਲੀਮਾਈਗ੍ਰੇਸ਼ਨ ਦੇ ਨਾਲ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਸਾਨੂੰ ਦੂਸਰੀ ਥਾਂ ਤੇ ਕੰਮ ਕਰਨ ਜਾਣ ਦੀ ਜ਼ਰੂਰਤ ਨਹੀਂ ਹੈ, ਅਸੀਂ ਰਿਮੋਟ ਵਰਕ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਨਾਲ ਅਸੀਂ ਕਿਤੇ ਰਹਿੰਦੇ ਹਾਂ, ਕਿਤੇ ਕੰਮ ਕਰਦੇ ਹਾਂ, ਸੋ ਅਲੱਗ-ਅਲੱਗ ਕਿਤੇ ਮਤਲਬ ਅਸੀਂ ਇੱਕ ਖਾਸ ਕਿਸਮ ਦੀ ਜਿਹੜੀ ਇੱਕ ਡਿਸਟ੍ਰੀਬਿਊਸ਼ਨ ਆ ਜਿਹੜੀ ਸੈਲਫ ਦੀ, ਉਹ ਵੀ ਸਪੇਸ ਦੇ ਵਿੱਚ ਸਾਨੂੰ ਅੰਡਰਸਟੈਂਡ ਕਰ ਵਰਚੁਅਲ ਵਰਲਡ। ਇਸ ਤਰ੍ਹਾਂ ਨਾਲ ਮੈਂ ਸਮਝਦਾ ਕਿ ਪੰਜਾਬ ਨੂੰ ਜਦੋਂ ਅਸੀਂ ਇਸ ਤਰ੍ਹਾਂ ਨਾਲ ਅੰਡਰਸਟੈਂਡ ਕਰਾਂਗੇ ਤਾਂ ਅਸੀਂ ਜਿਹੜੀ ਪੰਜਾਬ ਦੀ ਕ੍ਰੀਏਟੀਵਿਟੀ ਆ, ਇਨੋਵੇਟਿਵ ਜਿਹੜੀਆਂ ਉਹਦੀਆਂ ਸਟਰੈਂਥਸ ਨੇ ਜਾਂ ਪੰਜਾਬ ਦਾ ਫਿਊਚਰ ਆ, ਉਹਨੂੰ ਜ਼ਿਆਦਾ ਵਧੀਆ ਢੰਗ ਨਾਲ ਅੰਡਰਸਟੈਂਡ ਕਰਨ ਵੱਲ ਤੁਰਾਂਗੇ। ਤੇ ਇਸ ਸਿਲਸਿਲੇ ਦੇ ਵਿੱਚ ਮੈਂ ਇੱਕ ਦੋ ਗੱਲਾਂ ਹੋਰ ਇਹ ਕਰਨਾ ਚਾਹਾਂਗਾ ਕਿ ਜਿਹੜੀ ਮਾਈਗ੍ਰੇਸ਼ਨ ਆ, ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਥੋੜ੍ਹੇ ਜਿਹੇ ਹੋਰ ਤਰ੍ਹਾਂ ਨਾਲ ਵੀ ਦੇਖਣ ਦੀ ਲੋੜ ਆ। ਹੁਣ ਤੱਕ ਅਸੀਂ ਸਿਰਫ ਇਹਨੂੰ ਇੱਕ ਥਾਂ ਤੋਂ ਦੂਸਰੀ ਥਾਂ ਦੀ ਮਾਈਗ੍ਰੇਸ਼ਨ ਹੀ ਦੇਖਦੇ ਸੀ। ਜਿਵੇਂ ਹੁਣ ਸਪੋਜ਼ ਗ੍ਰੀਨ ਰੈਵੋਲੂਸ਼ਨ ਦੀ ਗੱਲ ਕੀਤੀ ਆ, ਗ੍ਰੀਨ ਰੈਵੋਲੂਸ਼ਨ ਆਪਣੇ ਆਪ ਦੇ ਵਿੱਚ ਇੱਕ ਮਾਈਗ੍ਰੇਸ਼ਨ ਸੀ।
ਇਹੀ ਨਹੀਂ ਕਿ ਅਸੀਂ ਇੱਕ ਇਕੋਸਿਸਟਮ ਦੇ ਵਿੱਚੋਂ ਦੂਸਰੇ ਇਕੋਸਿਸਟਮ ਦੇ ਵਿੱਚ ਮਾਈਗ੍ਰੇਟ ਕੀਤੇ ਆ, ਸਗੋਂ ਇਹਦੇ ਨਾਲ ਨਾਲ ਇੱਕ ਮਾਈਂਡ ਸੈਟ ਤੋਂ ਦੂਸਰੇ ਮਾਈਂਡ ਸੈਟ ਦੇ ਵਿੱਚ ਵੀ ਮਾਈਗ੍ਰੇਟ ਕੀਤੇ ਆ। ਇੱਕ ਸੈਟ ਆਫ ਜਿਹੜੀਆਂ ਵੈਲਿਊਜ਼ ਸੀ, ਉਹ ਤੋਂ ਦੂਜੇ ਸੈਟ ਆਫ ਵੈਲਿਊਜ਼ ਵੱਲ ਮਤਲਬ ਮੂਵ ਕੀਤੇ ਆ। ਜਿਵੇਂ ਸਰਬਜੀਤ ਹੁਣਾਂ ਨੇ ਕਿਹਾ ਸੀਗਾ ਕਿ ਉੱਥੋਂ ਅਸੀਂ ਆਪਣੀ ਟ੍ਰੈਡੀਸ਼ਨਲ ਜਿਹੜਾ ਸਾਡਾ ਮਤਲਬ ਮਾਈਂਡ ਸੈਟ ਸੀ, ਉਹ ਤੋਂ ਉਸ ਤੋਂ ਅਸੀਂ ਇੱਕ ਜਿਹੜਾ ਨਿਊ ਲਿਬਰਲ ਮਾਈਂਡ ਸੈਟ ਆ, ਉਹਦੇ ਵਿੱਚ ਮਤਲਬ ਮਾਈਗ੍ਰੇਟ ਹੋਏ ਆ, ਜਿਹਦੇ ਕਰਕੇ ਜਿਹੜੀ ਸਾਡੀ ਸਟਰਗਲ ਦੀ ਮਤਲਬ ਰਿਸਪੌਂਸ ਸੀਗਾ ਪ੍ਰੋਬਲਮਸ ਨੂੰ, ਇਸ਼ੂਜ਼ ਨੂੰ, ਉਹ ਜਿਹੜਾ ਰਿਸਪੌਂਸ ਸੀਗਾ ਉਹ ਸਟਰਗਲ ਤੋਂ ਸਾਡੀ ਜਿਹੜੀ ਸੁਸਾਈਡਸ ਵੱਲ ਚਲਿਆ ਗਿਆ। ਮਤਲਬ that is due to the migration of the mindset, ਕਿ ਸਾਡਾ ਹੀ ਜਿਹੜਾ ਪੰਜਾਬੀ ਮਾਈਂਡ ਆ, ਉਹ ਕਿਵੇਂ ਇੱਕ ਸੈੱਟ ਤੋਂ ਦੂਸਰੇ ਸੈੱਟ ਵੱਲ ਟ੍ਰਾਂਸਫਰ ਕਰਦਾ। ਸੋ ਇਹ ਇਹ ਇਸ ਤਰ੍ਹਾਂ ਨਾਲ ਸਾਨੂੰ ਇਹ ਅੰਡਰਸਟੈਂਡ ਕਰਨਾ ਪਿਆ। ਦੂਸਰੀ ਗੱਲ ਇਹ ਆ ਕਿ ਇਸ ਵੇਲੇ ਜਿਸ ਸੰਸਾਰ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਸ ਸੰਸਾਰ ਦੇ ਵਿੱਚ ਮੈਂ ਸਮਝਦਾ ਕਿ ਉਨੀ ਦੇਰ ਤੱਕ ਅਸੀਂ ਪੰਜਾਬ ਨੂੰ ਅੰਡਰਸਟੈਂਡ ਨਹੀਂ ਕਰ ਸਕਦੇ, ਕਿਸੇ ਵੀ ਸੁਸਾਇਟੀ ਨੂੰ ਅੰਡਰਸਟੈਂਡ ਨਹੀਂ ਕਰ ਸਕਦੇ, ਜਿੰਨੀ ਦੇਰ ਤੱਕ ਅਸੀਂ ਉਸ ਸੁਸਾਇਟੀਜ਼ ਨੂੰ ਹਿਊਮਨ ਦੀਆਂ ਬਣੀਆਂ ਹੋਈਆਂ ਸੁਸਾਇਟੀਜ਼ ਦੇ ਰੂਪ ਦੇ ਵਿੱਚ ਹੀ ਸਮਝਦੇ ਰਹਾਂਗੇ। ਸੋ ਅਸੀਂ ਇੱਕ ਐਸੀ ਪੋਸਟ ਹਿਊਮਨ ਕੰਡੀਸ਼ਨ ਦੇ ਵਿੱਚ ਦਾਖਲ ਹੋ ਚੁੱਕੇ ਆ ਜਿੱਥੇ ਜਿਹੜੀ ਟੈਕਨੋਲੋਜੀ ਆ ਉਹ ਬਹੁਤ ਵੱਡਾ ਰੋਲ ਪਲੇ ਕਰ ਸਕਦੀ ਆ, ਜਿੱਥੇ ਅਸੀਂ ਐਨਵਾਇਰਮੈਂਟ ਨੂੰ ਵੀ ਇਗਨੋਰ ਨਹੀਂ ਕਰ ਸਕਦੇ, ਜਿੱਥੇ ਅਸੀਂ ਸਪੇਸ ਦੀਆਂ ਪੋਸਿਬਿਲਿਟੀਜ਼ ਨੂੰ ਤੋਂ ਵੀ ਅੱਖਾਂ ਬੰਦ ਨਹੀਂ ਕਰ ਸਕਦੇ। ਸੋ ਸਾਨੂੰ ਇੱਕ ਐਸੇ ਫਰੇਮਵਰਕ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਆ ਜਿਹਨੂੰ ਹਿਊਮਨ, ਮਸ਼ੀਨ, ਐਨਵਾਇਰਮੈਂਟ ਤੇ ਕਾਸਮੋਸ ਫਰੇਮਵਰਕ ਦੇ ਰੂਪ ਦੇ ਵਿੱਚ ਸਮਝਿਆ ਜਾ ਸਕਦਾ। ਸੋ ਇਹ ਸਾਰੀ ਸਿਚੁਏਸ਼ਨ ਨੂੰ ਵੀ ਮੈਂ ਸਮਝਦਾ ਕਿ ਮਾਈਗ੍ਰੇਸ਼ਨ ਤੋਂ ਬਿਨਾਂ ਅੰਡਰਸਟੈਂਡ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਸੀਂ ਜਿਹੜਾ ਇੱਕ ਆਰਗੈਨਿਕ ਤੋਂ ਜਿਹੜਾ ਵਰਲਡ ਆ, ਉਹ ਤੋਂ ਅਸੀਂ ਇੱਕ ਬਿਲਕੁਲ ਇੱਕ ਇਨਆਰਗੈਨਿਕ ਜਾਂ ਇੱਕ ਕੰਪਲੈਕਸ ਵਰਲਡ ਵੱਲ, ਮੈਂ ਇਨਆਰਗੈਨਿਕ ਵੀ ਨਹੀਂ ਕਹਾਂਗਾ, ਕੰਪਲੈਕਸ ਵਰਲਡ ਵੱਲ ਮਾਈਗ੍ਰੇਟ ਕਰ ਰਹੇ ਹਾਂ, ਜਿੱਥੇ ਸਿਰਫ ਆਰਗੈਨਿਕ ਨਹੀਂ ਹੈ, ਜਿੱਥੇ ਜਿਹੜਾ ਵਰਲਡ ਉਹ ਕਈ ਚੀਜ਼ਾਂ ਫਰੇਮਵਰਕ ਦੇ ਵਿੱਚੋਂ ਦਾ ਬਣਿਆ ਹੋਇਆ। ਇੱਕ ਦੂਸਰਾ, ਅਸੀਂ ਬਹੁਤ ਵਾਰ ਦੇਖਦੇ ਹਾਂ ਕਿ ਅਸੀਂ ਸਿਰਫ ਰੀਅਲ ਵਰਲਡ ਦੇ ਵਿੱਚ ਨਹੀਂ ਰਹਿੰਦੇ, ਅਸੀਂ ਇੱਕ ਐਸੇ ਵਰਲਡ ਦੇ ਵਿੱਚ ਵੀ ਰਹਿੰਦੇ ਹਾਂ ਜਿਹਨੂੰ ਅਸੀਂ ਹਾਈਪਰ ਰੀਅਲ ਵਰਲਡ ਕਹਿ ਸਕਦੇ ਹਾਂ, ਜਿਹਦੇ ਵਿੱਚ ਮੈਂ ਉਹਨੂੰ ਇਕੱਲਾ ਇਹੀ ਨਹੀਂ, ਉਹਦੇ ਵਿੱਚ ਇੱਕ ਔਗਮੈਂਟਡ ਵਰਲਡ ਦੇ ਵਿੱਚ ਵੀ ਅਸੀਂ ਰਹਿ ਰਹੇ ਹਾਂ। ਤੀਸਰੇ ਤਰ੍ਹਾਂ ਮਤਲਬ ਇਸੇ ਤਰ੍ਹਾਂ ਨਾਲ ਅਸੀਂ ਇੱਕ ਜਿਹੜੀ ਇਹ ਮੇਰੀ ਬਾਡੀ ਆ, ਇੱਕ ਸਾਈਬੋਰਗ ਦੇ ਵਿੱਚ ਵੀ ਮਾਈਗ੍ਰੇਟ ਕਰ ਰਹੀ ਆ ਹੌਲੀ ਹੌਲੀ। ਸੋ ਇਸ ਤਰ੍ਹਾਂ ਨਾਲ ਮੈਂ ਸਮਝਦਾ ਕਿ ਅਸੀਂ ਇੱਕ ਬਹੁਤ ਹੀ ਕੰਪਲੈਕਸ ਕਿਸਮ ਦੇ ਨਵੇਂ ਵਰਲਡ ਦੇ ਵਿੱਚ ਐਂਟਰ ਕਰ ਰਹੇ ਹਾਂ। ਇਹ ਨਹੀਂ ਹੈ ਅਸੀਂ ਦਸਾਂ ਸਾਲਾਂ ਬਾਅਦ ਕਰਾਂਗੇ, ਆਲਰੇਡੀ ਅਸੀਂ ਐਂਟਰ ਕਰ ਚੁੱਕੇ ਹਾਂ। ਔਰ ਜਿਸ ਔਗਮੈਂਟਡ ਸਪੇਸ ਦੇ ਵਿੱਚ ਜਿਹੜੀ ਚੇਂਜ ਅਸੀਂ ਐਕਸਪੀਰੀਅੰਸ ਕਰ ਰਹੇ ਹਾਂ, ਉਹਦੇ ਵਿੱਚ ਮੈਂ ਜੇ ਕਹਾਂ ਕਿ ਇਹ ਕੋਈ ਬਹੁਤਾ ਲੰਮਾ ਚੌੜਾ ਸਮਾਂ ਨਹੀਂ ਹੈ। ਜਿਹਦੀ ਐਗਜ਼ਾਮਪਲ ਮੈਂ ਇੱਕ ਦੇਣੀ ਚਾਹਾਂਗਾ, ਉਹ ਇਹ ਆ ਕਿ ਇਸ ਵਾਰ ਦੋ ਨੋਬਲ ਪ੍ਰਾਈਜ਼ ਸਿੱਧੇ ਤੌਰ ਤੇ ਏ ਆਈ ਨੂੰ ਮਿਲੇ ਨੇ ਕੈਮਿਸਟਰੀ ਦੇ ਵਿੱਚ। ਤੇ ਜਦੋਂ ਉਸ ਬੰਦੇ ਨੂੰ ਕਿਹਾ ਗਿਆ ਕਿ ਮੈਂ ਉਹਦੇ ਸੁਣ ਰਿਹਾ ਸੀ ਲੈਕਚਰ, ਇੱਕ ਪ੍ਰੋਟੀਨ ਨੂੰ ਅਨਫੋਲਡ ਕਰਨ ਲਈ ਘੱਟੋ ਘੱਟ ਦੋ ਪੀਐਚਡੀਜ਼ ਲੱਗ ਜਾਂਦੀਆਂ ਨੇ, ਛੇ ਸਾਲ ਲੱਗ ਜਾਂਦੇ ਨੇ। ਪਰ A I ਨੇ with the help of quantum computing two hundred million proteins ਦੋ ਸਾਲ ਚ ਅਨਫੋਲਡ ਕਰ ਦਿੱਤੀਆਂ। ਦੋ ਸਾਲ ਚ ਉਹਨਾਂ ਨੂੰ ਉਹਨੂੰ ਅੰਡਰਸਟੈਂਡ ਕਰਕੇ ਸਾਰਾ ਉਹਦੇ ਸਟਰਕਚਰਸ ਨੂੰ। ਸੋ ਇੰਨੀ ਤੇਜ਼ੀ ਦੇ ਨਾਲ ਜਿਹੜੀ ਇਹ ਚੇਂਜ ਆ ਰਹੀ ਆ, ਔਰ ਇਸ ਚੇਂਜ ਦੇ ਵਿੱਚ ਮੈਂ ਇਹ ਗੱਲ ਇਸ ਕਰਕੇ ਗੱਲ ਕੀਤੀ ਆ ਕਿ ਸਾਡੇ ਅੰਦਰ ਇੱਕ ਐਸਾ ਹੋਇਆ ਹੋਇਆ, ਕੋਈ ਨਹੀਂ ਜੀ, ਮਤਲਬ ਹੌਲੀ ਹੌਲੀ ਦੇਖ ਲਾਂਗੇ ਜਿਹੜੀ ਚੇਂਜ ਆਏਗੀ, ਹਾਲੇ ਸਾਨੂੰ ਇਹਦੇ ਵਿੱਚ ਡੂੰਘਾ ਉਤਰਨ ਦੀ ਸ਼ਾਇਦ ਜ਼ਰੂਰਤ ਨਹੀਂ ਹੈ। ਮੈਂ ਸਮਝਦਾ ਕਿ ਜਿਹੜੀ ਚੇਂਜ ਆ ਉਹ ਇੰਨੀ ਤੇਜ਼ੀ ਦੇ ਨਾਲ ਆ ਰਹੀ ਆ ਕਿ ਜੇ ਅਸੀਂ ਉਹਨੂੰ ਨਾ ਅੰਡਰਸਟੈਂਡ ਕੀਤਾ ਤਾਂ ਮੈਂ ਸਮਝਦਾ ਅਸੀਂ ਬਹੁਤ ਪਿੱਛੇ ਰਹਿ ਜਾਵਾਂਗੇ ਇਸ ਗੱਲ ਤੇ। ਦੂਸਰੀ ਗੱਲ, ਇਹਦੇ ਬੇਸ ਦੇ ਉੱਤੇ ਜਿਹੜੀ ਪੰਜਾਬ ਨੂੰ ਕੀ ਕਰਨਾ ਚਾਹੀਦਾ ਇਸ ਸਥਿਤੀ ਦੇ ਵਿੱਚ, ਮੈਂ ਉਹ ਗੱਲ ਸਾਂਝੀ ਕਰਨਾ ਚਾਹੁੰਦਾ। ਉਹ ਇਹ ਆ ਕਿ ਇਹ ਜਿਹੜਾ, ਜਿਵੇਂ ਮੈਂ ਗੱਲ ਕੀਤੀ ਕਿ ਇਹ ਟਾਈਮ ਆ ਜਿਹੜਾ, ਜਿਹੜੀ ਮਾਈਗ੍ਰੇਸ਼ਨ ਆ, ਇਹ ਸਾਨੂੰ ਇੱਕ ਖਾਸ ਕਿਸਮ ਦੀ ਇਨੋਵੇਸ਼ਨ ਤੇ ਕ੍ਰੀਏਟੀਵਿਟੀ ਵੱਲ ਨੂੰ ਲੈ ਕੇ ਜਾ ਰਹੀ ਹੈ। ਜਿਵੇਂ ਫॉर ਮੈਂ ਹੋਰ ਤਰ੍ਹਾਂ ਨਾਲ ਜੇ ਕਹਿਣਾ ਚਾਹਾਂ, ਇੱਕ ਟਾਈਮ ਸੀ ਜਦੋਂ ਅਸੀਂ ਹੱਥਾਂ ਨਾਲ ਕੰਮ ਕਰਦੇ ਸੀ, ਕਿਰਤ ਦੀ ਗੱਲ ਕੀਤੀ ਸਕਦੇ, ਮਸ਼ੀਨ ਆ ਗਈ ਤੇ ਫਿਰ ਅਸੀਂ ਕਿਹਾ ਕੋਈ ਗੱਲ ਨਹੀਂ, ਜਿਹੜਾ ਸਾਡੇ ਹੱਥ ਨੇ ਜਿਹੜੇ, ਉਹਨਾਂ ਦਾ ਕੰਮ ਮਸ਼ੀਨ ਨੇ ਸਾਂਭ ਲਿਆ ਤੇ ਸਾਡੇ ਕੋਲ ਦਿਮਾਗ ਹੈਗਾ, ਅਸੀਂ ਕੋਗਨੀਟਿਵ ਵਰਕ ਲਈ ਤਿਆਰ ਹੋ ਗਏ। ਮੀਨਸ ਦਿਮਾਗ ਨੇ ਹੱਥ ਨੂੰ ਰਿਪਲੇਸ ਕਰ ਦਿੱਤਾ। ਹੁਣ ਜਿਹੜਾ ਕੋਗਨੀਟਿਵ ਵਰਕ ਆ ਉਹਨੂੰ ਵੀ ਰਿਪਲੇਸ ਕਰ ਰਹੀ ਆ ਮਸ਼ੀਨ, ਜਿਵੇਂ ਆ ਐਗਜ਼ਾਮਪਲ ਮੈਂ ਤੁਹਾਨੂੰ ਦਿੱਤੀ। ਹੁਣ ਜਦੋਂ ਸਾਡੀ ਬ੍ਰੇਨ ਨੂੰ ਵੀ ਰਿਪਲੇਸ ਕਰ ਦਿੱਤਾ ਕਿਸੇ ਸੁਪਰ ਇੰਟੈਲੀਜੈਂਸ ਨੇ, ਤਾਂ ਸਵਾਲ ਇਹ ਹੁੰਦਾ ਕਿ ਟੈਕਨੋਲੋਜੀ ਮਨੁੱਖ ਨੂੰ ਕਿਹੜੇ ਨਵੇਂ ਕੰਮਾਂ ਲਈ ਵਿਹਲਾ ਕਰ ਰਹੀ ਹੈ? ਇਹ ਸਾਨੂੰ ਸੋਚਣਾ ਪਏਗਾ। ਇਹ ਨਹੀਂ ਹੈ ਕਿ ਮਨੁੱਖ ਖਤਮ ਹੋ ਰਿਹਾ, ਮਨੁੱਖ ਨੂੰ ਵਡੇਰੇ ਕੰਮਾਂ ਲਈ ਤਿਆਰ ਕੀਤਾ ਜਾ ਰਿਹਾ, ਵਿਹਲਾ ਕੀਤਾ ਜਾ ਰਿਹਾ। ਜਿਵੇਂ ਕਿਸੇ ਵੇਲੇ ਹੱਥ ਨੂੰ ਵਿਹਲੇ ਕੀਤਾ ਸੀ, ਉਸੇ ਤਰ੍ਹਾਂ ਹੁਣ ਦਿਮਾਗ ਨੂੰ ਵਿਹਲਾ ਕੀਤਾ ਤਾਂ ਕਿ ਕਿਸੇ ਹੋਰ ਹਾਇਰ ਲੈਵਲ ਦੇ ਉੱਤੇ ਜਾ ਕੇ ਜਿਹੜਾ ਹਿਊਮਨ ਆ ਉਹ ਆਪਣਾ ਕੰਮ ਸ਼ੁਰੂ ਕਰ ਸਕੇ। ਜਦੋਂ ਮੈਂ ਐਲ ਐਲ ਐਮਸ ਨੂੰ ਦੇਖਦਾ, ਲਾਰਜ ਲੈਂਗੁਏਜ ਮਾਡਲਸ ਨੂੰ ਦੇਖਦਾ, ਤਾਂ ਜਿੰਨਾ ਵੀ ਮੈਂ ਉਹਦੇ ਤੇ ਕੁਝ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਮੈਂ ਇਹ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਗਾ ਕਿ ਜਿੰਨੇ ਐਲ ਐਲ ਐਮਸ ਨੇ, ਲਾਰਜ ਲੈਂਗੁਏਜ ਮਾਡਲਸ ਨੇ, ਉਹ ਇੱਕ ਯੂਨੀਵਰਸਲ ਆਨਸਰਿੰਗ ਮਸ਼ੀਨ ਬਣ ਚੁੱਕੇ। ਤੁਸੀਂ ਉਹਨਾਂ ਨੂੰ ਕੋਈ ਵੀ ਕੁਐਸਚਨ ਪੁੱਛ ਸਕਦੇ ਹੋ, ਪਰ ਇਹ ਜਿਹੜੇ ਐਲ ਐਲ ਐਮਸ ਨੇ ਇਹ ਕੁਐਸਚਨਸ ਕ੍ਰੀਏਟ ਨਹੀਂ ਕਰ ਸਕਦੇ, ਇਹ ਸਿਰਫ ਆਨਸਰ ਦੇ ਸਕਦੇ ਨੇ, ਕਿਉਂਕਿ ਉਹਨਾਂ ਦੇ ਕੋਲ ਬਹੁਤ ਵਾਸਟ ਡੇਟਾ ਜਿਹੜਾ ਕਿ ਕਿਸੇ ਵੀ ਲਾਇਬ੍ਰੇਰੀ ਦੇ ਵਿੱਚ ਜਾਂ ਕਿਸੇ ਹਿਊਮਨ ਬੀਇੰਗਸ ਦੇ ਵਿੱਚ ਮੌਜੂਦ ਹੋਣਾ ਸੰਭਵ ਨਹੀਂ ਹੈ। ਇਸ ਸਥਿਤੀ ਦੇ ਵਿੱਚ ਜਿਹੜਾ ਐਕਸਪੀਰੀਅੰਸ ਆ, ਤੁਸੀਂ ਕਿਵੇਂ ਐਕਸਪੀਰੀਅੰਸ ਨੂੰ ਇਨੋਵੇਟਿਵ ਤੇ ਕ੍ਰੀਏਟਿਵ ਕੁਐਸਚਨਸ ਦੇ ਵਿੱਚ ਟਰਾਂਸਲੇਟ ਕਰਨਾ, that is the real work. ਹੁਣ ਜਿਹੜਾ ਇਹ ਰੀਅਲ ਵਰਕ ਆ, ਸਾਨੂੰ ਵਰਕ ਨੂੰ ਰੀਡਿਫਾਈਨ ਕਰਨਾ ਪਏਗਾ। ਕੰਮ ਹਮੇਸ਼ਾ ਰੁਜ਼ਗਾਰ ਦਾ ਰੂਪ ਧਾਰ ਕੇ ਹੀ ਨਹੀਂ ਆਏਗਾ, ਕੰਮ ਦੀਆਂ ਬਹੁਤ ਡਾਇਮੈਂਸ਼ਨਸ ਵਰਕ ਦੀਆਂ ਹੁੰਦੀਆਂ ਨੇ। ਸੋ ਇਸ ਹਿਸਾਬ ਨਾਲ ਮੈਂ ਸਮਝਦਾ ਕਿ ਅਗਰ ਪੰਜਾਬ ਨੇ ਸਰਵਾਈਵ ਕਰਨਾ, ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬ ਨੇ ਬਹੁਤ ਪੁਲਾਂਘਾਂ ਪੱਟਣੀਆਂ ਨੇ, ਤਾਂ ਪੰਜਾਬ ਨੂੰ, ਪੰਜਾਬੀਆਂ ਨੂੰ ਇਨੋਵੇਸ਼ਨ ਤੇ ਕ੍ਰੀਏਟਿਵਿਟੀ ਜਾਂ ਕ੍ਰਿਟੀਕਲ ਸਕਿੱਲਸ ਦੇ ਫੀਲਡ ਦੇ ਵਿੱਚ ਉਤਰਨਾ ਪਏਗਾ, ਔਰ ਇਸ ਵੇਲੇ ਪੰਜਾਬ ਇਸ ਕੰਮ ਲਈ ਬਿਲਕੁਲ ਤਿਆਰ ਨਹੀਂ ਹੈ। ਪੰਜਾਬ ਦੇ ਵਿੱਚ ਕੋਲ ਤੁਹਾਨੂੰ ਦੇਣ ਲਈ ਬਹੁਤ ਐਜੂਕੇਸ਼ਨ ਹੈ, ਪਰ ਵਧੀਆ ਐਜੂਕੇਸ਼ਨ ਨਹੀਂ ਹੈ। ਪੰਜਾਬ ਤੁਹਾਨੂੰ ਬਹੁਤ ਐਜੂਕੇਸ਼ਨ ਦੇ ਸਕਦਾ, ਪਰ ਤੁਹਾਡੇ ਅੰਦਰ ਕ੍ਰੀਏਟਿਵਿਟੀ, ਇਨੋਵੇਸ਼ਨ ਤੇ ਕ੍ਰਿਟੀਕਲ ਸਕਿੱਲਸ ਪੈਦਾ ਨਹੀਂ ਕਰ ਸਕਦਾ। ਸੋ ਅਗਰ ਅਸੀਂ ਨਵੇਂ ਸੰਸਾਰ ਦੇ ਵਿੱਚ ਪਾਰਟਿਸਿਪੇਟ ਕਰਨਾ, ਕ੍ਰੀਏਟਿਵਲੀ ਪਾਰਟਿਸਿਪੇਟ ਕਰਨਾ, ਮੈਂ ਸਮਝਦਾ ਉਹਦਾ ਇੱਕੋ ਇੱਕ ਤਰੀਕਾ ਉਹ ਆ ਕਿ ਸਾਨੂੰ ਪੰਜਾਬ ਦੇ ਐਜੂਕੇਸ਼ਨ ਸਿਸਟਮ ਨੂੰ ਮੁੱਢੋਂ ਸੁੱਢੋਂ ਹੀ ਕ੍ਰੀਏਟਿਵਲੀ ਡਿਸਰਪਟ ਕਰਨਾ ਪਏਗਾ, ਨਵੀਂ ਤਰ੍ਹਾਂ ਨਾਲ ਸਾਰਾ ਕੁਝ ਸੋਚਣਾ ਪਏਗਾ। ਸਿਰਫ ਸਾਨੂੰ ਨਹੀਂ, ਇਹ ਸਾਰੀਆਂ ਹੀ ਜਿਹੜੀਆਂ ਸੁਸਾਇਟੀਜ਼ ਨੇ ਉਹਨਾਂ ਨੂੰ ਸੋਚਣਾ ਪਏਗਾ ਕਿ ਅਸੀਂ ਕਿਵੇਂ ਇਸ ਨਵੇਂ ਸੰਸਾਰ ਦੇ ਵਿੱਚ ਕ੍ਰੀਏਟਿਵਲੀ ਪਾਰਟਿਸਿਪੇਟ ਕਰ ਸਕਦੇ ਹਾਂ। ਧੰਨਵਾਦ।